ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ congress ਦੀ। congress ਦੇ ਉੱਘੇ ਵੱਡੇ ਲੀਡਰ ਰਾਣਾ ਗੁਰਜੀਤ, ਜਿਨ੍ਹਾਂ ਦੇ ਬਿਆਨ ਨੇ ਜਿਹੜੇ ਉਹ ਕਾਫੀ ਵਾਰ ਸੁਰਖੀਆਂ ਦਾ ਹਿੱਸਾ ਬਣ ਜਾਂਦੇ ਨੇ, ਤੇ ਅੱਜ ਫਿਰ ਇੱਕ ਬਿਆਨ ਅਜਿਹਾ ਰਾਣਾ ਗੁਰਜੀਤ ਹੁਣਾਂ ਦੇ ਵੱਲੋਂ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਆ, ਕਿਉਂਕਿ 2027 ਦੀਆਂ ਚੋਣਾਂ 'ਚ ਕੁਝ ਸਮਾਂ ਬਾਕੀ ਰਹਿ ਗਿਆ, ਤਾਂ ਅਜਿਹੇ ਦੇ ਵਿੱਚ ਲੋਕ ਇਸ ਚੀਜ਼ ਲਈ ਬਹੁਤ ਜ਼ਿਆਦਾ ਐਕਸਾਈਟਡ ਨੇ ਕਿ ਆਖਿਰਕਾਰ ਕਿਹੜੀ ਪਾਰਟੀ ਕਿਹੜੇ ਵਿਅਕਤੀ ਨੂੰ ਉਮੀਦਵਾਰ ਦੇ ਵਜੋਂ, ਮੁੱਖ ਮੰਤਰੀ ਦੇ ਉਮੀਦਵਾਰ ਦੇ ਵਜੋਂ ਅੱਗੇ ਲੈ ਕੇ ਆਉਂਦੀ ਹੈ। ਤਾਂ ਅਜਿਹੇ 'ਚ congress ਤੇ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ congress ਦੇ ਵਿੱਚ ਬਹੁਤ ਸਾਰੇ ਅਜਿਹੇ ਲੀਡਰ ਨੇ ਜਿਹੜੇ ਕਿ ਮੁੱਖ ਮੰਤਰੀ ਦਾ ਦਾਅਵਾ ਕਰਦੇ ਨੇ। ਸੋ ਅਜਿਹੇ ਦੇ ਵਿੱਚ ਰਾਣਾ ਗੁਰਜੀਤ ਨੇ ਜੋ ਉਹਨਾਂ ਨੇ ਇਸ ਸੰਬੰਧਿਤ ਗੱਲਬਾਤ ਕੀਤੀ ਹੈ ਕਿ ਆਖਿਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਚਿਹਰੇ ਦਾ ਐਲਾਨ ਹੋਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਗੱਲ ਕੀਤੀ ਹੈ ਕਿ congress ਦੇ ਵਿੱਚ ਜੋ ਕਾਟੋ ਕਲੇਸ਼ ਚੱਲ ਰਿਹਾ ਹੈ ਉਹ ਕਿਸ ਤਰ੍ਹਾਂ ਠੀਕ ਹੋਏਗਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਚਾਹੇ ਭਾਰਤ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਇਹਨਾਂ ਦੋਵਾਂ ਦੀ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਤੁਹਾਨੂੰ ਯਾਦ ਹੋਏਗਾ ਜਦੋਂ ਆਪਰੇਸ਼ਨ ਸਿੰਦੂਰ ਅਖੀਰ ਦੀ ਚਰਨ 'ਚ ਸੀ ਤੇ ਆਰਮੀ ਦਾ ਕਲੇਮ ਸੀ ਕਿ ਮਿਜ਼ਾਈਲ ਜਾਂ ਰਾਕਟ ਅਸੀਂ ਇੰਟਰਸੈਪਟ ਕਰ ਦਿੱਤਾ ਰਾਹ 'ਚ, ਜਿਹੜਾ ਹਰਮੰਦਰ ਸਾਹਿਬ ਡਿੱਗਣਾ ਸੀ। ਇਹ ਕੋਈ ਛੋਟੀ ਗੱਲ ਨਹੀਂ ਸੀ। ਇਹ ਉਦੋਂ ਤੋਂ ਹੀ ਸਾਨੂੰ ਸੁਚੇਤ ਹੋਣਾ ਚਾਹੀਦਾ ਸੀਗਾ। ਹੁਣ ਤੇ ਸਮਾਂ ਬਹੁਤ ਬੀਤ ਗਿਆ ਔਰ ਇਹ ਬੜਾ ਗੰਭੀਰ ਮਸਲਾ ਸਿੱਖਾਂ ਦੀ ਆਸਥਾ ਨਾਲ ਜੁੜਿਆ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਜਿਹੜੇ ਨੇ ਵੀ ਮਾੜਾ ਹਰਮੰਦਰ ਸਾਹਿਬ ਦਾ ਸੋਚਿਆ ਵੀ, ਉਹ ਨਹੀਂ ਰਿਹਾ। ਔਰ ਜੇ ਕੋਈ ਬਾਹਰਲੀ ਸ਼ਕਤੀ ਆ ਜਾਂ ਕਿਤੇ ਦੀ ਵੀ ਸ਼ਕਤੀ ਆ, ਉਹ ਇਹਨੂੰ ਯੂਜ਼ ਜਾਂ ਮਿਸਯੂਜ਼ ਕਰਨਾ ਚਾਹੇ ਤੇ ਭਲਾ ਉਹਦਾ ਵੀ ਨਹੀਂ ਹੋਣਾ। ਇਹ ਗੱਲ ਦਿਮਾਗ 'ਚ ਰੱਖੋ।
ਪ੍ਰਗਟ ਸਿੰਘ ਤੇ ਸੁਖਜਿੰਦਰ ਰੰਧਾਵਾ ਜਦੋਂ ਇਹ ਕਹਿੰਦੇ ਆ ਕਿ ਸੀਰੀਅਸ ਨਹੀਂ ਲਿਆ ਗਿਆ ਬੇਅਦਬੀ ਮਾਮਲੇ ਨੂੰ ਜਾਂ ਉਹਦੀ ਇਨਵੈਸਟੀਗੇਸ਼ਨ ਨੂੰ, ਫਿਰ ਪੂਰੀ congress ਪਾਰਟੀ ਤੇ ਸਵਾਲ ਖੜਦਾ, ਫਿਰ ਸੀਰੀਅਸ ਕੀ ਲੈਣਾ ਸੀਗਾ ਉਸ ਵੇਲੇ ਜਦੋਂ ਸੋਹਾਂ ਹੀ ਇਹਦੀਆਂ ਚੱਕੀਆਂ ਗਈਆਂ ਸੀ?
ਇਹ ਸਰਦਾਰ ਪ੍ਰਗਟ ਸਿੰਘ ਜੀ ਤੇ ਉਹਨਾਂ ਤੋਂ ਪੁੱਛਿਆ ਜਾਵੇ। ਉਹਨਾਂ ਨੇ ਕੱਲ੍ਹ ਬਿਆਨ ਦਿੱਤਾ ਆ।
ਨਹੀਂ, ਜਦੋਂ ਸੁਖਜਿੰਦਰ ਰੰਧਾਵਾ ਕਹਿੰਦੇ ਕਿ ਐਸਆਈਟੀਜ਼ ਦੇ ਅੰਦਰ ਮੈਂ ਜਾ ਕੇ ਬਹਿੰਦਾ ਰਿਹਾ ਤੇ ਮੈਨੂੰ ਪਤਾ ਸੀ ਉੱਥੇ ਕੁਝ ਸੀਰੀਅਸਲੀ ਨਹੀਂ ਹੋ ਰਿਹਾ, ਫਿਰ ਸਾਰੀ congress ਤੇ ਸਵਾਲ ਖੜਦੇ ਆ।
ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ।
सर, क्या लगता है कि congress में सब कुछ ठीक ठाक चल रहा है?
बहुत बढ़िया, congress बिल्कुल मजबूत है और आने वाले 27 में congress मजबूती से लड़ेगी।
लेकिन जिस तरीके से congress के नेता खुद कहते हैं कि मुख्यमंत्री पद छोड़ो, पहले congress को इकट्ठा करो, तो ये क्या मैसेज देता है?
कौन नेता कहता है? मुख्यमंत्री तो हमारी हाई कमांड ने बनाना है।
और अगर कोई इंडिविजुअल ये कहे कि मैं मुख्यमंत्री हूँ, या जिसने भी कहा है, जब जब भी कहा है, जनता जानती है।
ਰਾਣਾ ਜੀ, congress ਦੇ ਦੋ ਲੀਡਰ ਕਹਿ ਰਹੇ ਆ ਕਿ ਕੱਲ ਕੰਮ ਹੋ ਨਹੀਂ ਸੀ ਰਿਹਾ, ਤੁਸੀਂ ਕਹਿ ਰਹੇ ਹੋ congress ਮਜ਼ਬੂਤ ਹੈ। ਸਮਝ ਹੀ ਨਹੀਂ ਆ ਰਿਹਾ ਮਜ਼ਬੂਤ ਹੈ।
ਦੋ ਲੀਡਰਾਂ ਨੇ, ਕਿਹਨਾਂ ਨੇ ਕਹਿਤਾ ਵੀ ਕੰਮ ਨਹੀਂ ਹੋ ਰਿਹਾ?
ਪ੍ਰਗਟ ਸਿੰਘ ਕਹਿੰਦੇ ਨਾ ਉਦੋਂ ਕਿ ਪਹਿਲਾਂ ਕੰਮ ਹੋਇਆ ਬੇਅਦਬੀ ਦੇ ਉੱਤੇ, ਸੁਖਜਿੰਦਰ ਰੰਧਾਵਾ ਕਹਿੰਦੇ ਸੀਰੀਅਸ ਨਹੀਂ ਲਿਆ ਗਿਆ, ਪ੍ਰਗਟ ਸਿੰਘ ਕਹਿੰਦੇ ਦੋ
ਇਹ ਇਹਨਾਂ ਦੋਨਾਂ ਨੂੰ ਪੁੱਛੋ।
ਉਹ ਵੀ congress ਦਾ ਹੀ ਹਿੱਸਾ ਨੇ।
ਨਹੀਂ, ਹਿੱਸਾ ਤਾਂ ਹਿੱਸਾ ਮੈਂ ਵੀ ਹਾਂ। ਮੈਂ ਤੇ ਨਾ ਪਹਿਲਾਂ ਕਦੇ ਟਿੱਪਣੀ ਕੀਤੀ, ਨਾ ਮੈਂ ਅੱਜ ਕਰਾਂ। ਇਹ ਉਹਨਾਂ ਦੋਨਾਂ ਨੂੰ ਪੁੱਛੋ ਕਿ ਵੀ ਆਪਣੀ ਆਪਣੀ ਪ੍ਰਤੀਕਿਰਿਆ ਦਿਓ, ਉਹ ਦੇਣਗੇ ਜੋ ਕਹਿੰਦੇ ਉਹ ਠੀਕ ਹੈ।
ਸਰ, ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਨੇ, ਕੀ ਲੱਗਦਾ 2027 ਦੇ ਵਿੱਚ ਕਿਸ ਤਰੀਕੇ ਨਾਲ ਬਣੇਗਾ?
ਗੱਲ ਆ ਵੀ ਇਕੱਠੇ ਹੋ ਜਾਣ, ਅਲੱਗਾ ਹੋ ਜਾਣ, akalidal ਦੀ ਜੋ ਕ੍ਰੈਡੀਬਿਲਟੀ ਆ ਉਹ ਇਕੱਠੇ ਹੋਇਆ ਨਹੀਂ ਵੱਧ ਜਾਣੀ। ਔਰ bjp ਨੇ ਜੋ ਕਿਸਾਨਾਂ ਨਾਲ ਕੀਤਾ, ਉਹ ਇਕੱਠੇ ਹੋਣ 'ਚ ਵੀ akalidal ਦਾ ਨੁਕਸਾਨ ਹੋਊਗਾ, ਮੇਰਾ ਆਪਣਾ ਮੰਨਣਾ। ਬਾਕੀ ਵੀ ਸਮੇਂ ਬਲਵਾਨ ਹੈ, ਅੱਜ ਤੋਂ 1.5 ਸਾਲ ਬਾਅਦ ਪਤਾ ਨਹੀਂ ਕਿਹੜੇ ਕਿਹੜੇ ਇਵੈਂਟ ਹੋਣੇ ਆ, ਕਿੱਧਰ ਨੂੰ ਕੰਮ ਤੁਰਨਾ, ਲੇਕਿਨ congress ਤਿਆਰ ਹੈ।
ਰਾਣਾ ਜੀ, akalidal ਦੀ ਹੋਂਦ ਦੇ ਵਿੱਚ ਇੱਕ ਪੰਜ ਮੈਂਬਰੀ ਕਮੇਟੀ ਵੀ ਆਉਂਦੀ ਪਈ ਹੈ ਹੌਲੀ ਹੌਲੀ ਕਰਕੇ, ਹੋ ਸਕਦਾ ਕਿ ਸਟਰਕਚਰ ਵੀ ਉਹ ਆਪਣਾ ਦੇ ਦੇਣ ਪੋਲੀਟੀਕਲ ਪਾਰਟੀ ਦਾ। ਕਿਵੇਂ ਦੇਖਦੇ ਹੋ, ਉਹਨਾਂ ਦੇ ਆਉਣ ਦੇ ਨਾਲ ਫਰਕ ਪੈਂਦਾ ਕਿ ਨਹੀਂ?
ਦੇਖੋ, ਇਹ ਡਿਵੀਜ਼ਨ ਆਫ ਵੋਟਸ akalidal ਦੀ ਵੋਟਾਂ ਦਾ ਡਿਵੀਜ਼ਨ ਹੋਣਾ, congress ਦੀ ਵੋਟਾਂ ਦਾ ਡਿਵੀਜ਼ਨ ਨਹੀਂ ਹੋਣਾ।
ਤੇ ਤੁਹਾਨੂੰ ਲੱਗਦਾ ਪੰਥ ਇਕੱਠਾ ਹੋਊਗਾ, ਉਹ ਜਿਵੇਂ ਉਹ ਹੋਕਾ ਦੇ ਰਿਹਾ ਕਿ
ਇਹ ਤਾਂ ਪੰਥ ਵਾਲੇ ਦੱਸ ਸਕਦੇ ਆ। ਰਾਣਾ ਗੁਰਜੀਤ, ਹੁਣ ਜਾਖੜ ਸਾਹਿਬ ਲੱਗੇ ਆ ਜ਼ੋਰ ਲਾਉਣ ਤੇ, ਲੇਕਿਨ ਮੈਂ ਕਹਾਂ ਕਿ ਵੀ ਮੇਰੇ ਕਹੇ ਤੇ ਪੰਥ ਨੇ ਲੜਨਾ ਜਾਂ ਪੰਥ ਨੇ ਇਕੱਠੇ ਹੋਣਾ, ਨਹੀਂ। ਉਹਨਾਂ ਦੀ ਆਪਣੀਆਂ ਪੰਥ ਦੀਆਂ ਨੀਤੀਆਂ, ਉਹ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ। ਗੱਲ congress ਦੀ ਕਰੀਏ, congress ਮਜ਼ਬੂਤ ਹੈ, ਮਜ਼ਬੂਤੀ ਨਾਲ ਲੜੇਗੀ।
ਠੀਕ ਹੈ।
ਸੋ ਤੁਸੀਂ ਸੁਣਿਆ ਹੈ ਕਿ ਕਿਸ ਤਰ੍ਹਾਂ ਰਾਣਾ ਗੁਰਜੀਤ ਨੇ ਜੋ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਇਸ ਦਾ ਫੈਸਲਾ ਹਾਈ ਕਮਾਂਡ ਕਰੇਗਾ, ਪਰ ਜੋ ਆਪਸੀ ਕਾਟੋ ਕਲੇਸ਼ ਹੈ ਉਸ ਨੂੰ ਸ਼ਾਂਤ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਸੂਬੇ ਦੇ ਵਿੱਚ congress ਦੇ ਵਿੱਚ ਲੋਕਾਂ ਨੂੰ ਏਕਤਾ ਨਜ਼ਰ ਨਹੀਂ ਆ ਰਹੀ, ਜਿਸ ਦਾ ਖਮਿਆਜ਼ਾ ਕਈ ਵਾਰ ਜਿਹੜਾ ਉਹ congress ਨੂੰ ਭੁਗਤਣਾ ਪਿਆ। ਸੋ ਰਾਣਾ ਗੁਰਜੀਤ ਉਹਨਾਂ ਨੇ ਕਿਹਾ ਕਿ ਫਿਲਹਾਲ ਸਭ ਕੁਝ ਠੀਕ ਠਾਕ ਹੈ congress 'ਚ ਤੇ 2027 ਦੇ ਵਿੱਚ ਉਹ ਬਹੁਤ ਹੀ ਵੱਡੇ ਪੱਧਰ ਦੇ ਉੱਪਰ ਇਸ ਮਾਰਜਨ ਦੇ ਨਾਲ ਜਿੱਤਣਗੇ ਕਿ congress ਦੀ ਸਰਕਾਰ ਬਣੇਗੀ, ਇਹ ਦਾਅਵਾ ਕੀਤਾ ਗਿਆ ਉਹਨਾਂ ਵੱਲੋਂ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।